ਅੱਜ 4 ਸਾਲ ਬਾਅਦ ਮੇਰਾ ਪੁੱਤ ਇੰਡੀਆ ਆ ਰਿਹਾ। ਉਹਦੇ ਲਈ welcome gift ਕੀ ਲਿਆ ਜਾਵੇ? ਬਾਜ਼ਾਰ ਚੱਲਦੇ ਆਂ, ਦੇਖਦੇ ਆਂ ਕੀ ਮਿਲਦਾ।
ਹਾਂਜੀ ਹਾਂਜੀ, ਠੀਕ ਆ। ਬੈਠੋ ਭਾਜੀ।
ਅੱਜ 4 ਸਾਲਾਂ ਬਾਅਦ 'ਚ ਇੰਡੀਆ ਗੇੜਾ ਵਾਪਸ ਵੱਜਾ ਹੈ। ਬੜਾ ਮਿਸ ਕੀਤਾ ਬੇਬੇ ਬਾਪੂ ਜੀ ਨੂੰ। ਉਹ ਸੱਚ ਯਾਦ ਆਇਆ, ਅੱਜ ਫਾਦਰਸ ਡੇ ਵੀ ਆ। ਕਿਉਂ ਨਾ ਬਾਪੂ ਜੀ ਲਈ ਕੋਈ ਸਪੈਸ਼ਲ ਗਿਫਟ ਲਿਆ ਜਾਵੇ ਇੱਥੋਂ। ਚਲੋ ਦੇਖਦੇ ਹਾਂ ਮਾਰਕੀਟ ਦੇ ਵਿੱਚ ਕੀ ਵਧੀਆ ਮਿਲਦਾ ਹੈ। ਇਹ ਤਾਂ The Punjabi Store ਵਾਲਿਆਂ ਦੀ ਆਊਟਲੈਟ ਆ। ਹਾਂ, ਡੈਡੀ ਜੀ ਨੂੰ ਫਾਦਰਸ ਡੇ ਤੇ ਪੱਗ ਗਿਫਟ ਕਰਦਾ ਵਾਂ। ਆਹ ਸਟੋਰ ਤੇ ਜਰਾ ਰੁਕਿਓ।
ਸਤਿ ਸ਼੍ਰੀ ਅਕਾਲ।
ਵੀਰੇ, ਇੱਕ ਪੱਗ ਕਰ ਦਿਓ।
ਠੀਕ ਹੈ, ਬੈਠੋ ਪਲੀਜ਼। ਹਾਂਜੀ ਭਾਜੀ, ਭਾਜੀ ਪੱਗ ਰੈਡੀ ਸੀ ਤੁਹਾਡੀ। ਅੰਕਲ ਜੀ, ਤੁਹਾਡੀ ਵੀ ਰੈਡੀ ਹੋ ਗਈ ਜੀ ਪੱਗ। ਲਓ ਭਾਜੀ, ਤੁਹਾਡੇ ਫਾਦਰ ਸਾਹਿਬ ਦੀ ਪੱਗ ਰੈਡੀ ਹੈ ਜੀ।
ਇਹ 50 ਜੀ?
ਹਾਂਜੀ, ਇਹ ਸਾਡੇ ਵੱਲੋਂ ਕੰਪਲੀਮੈਂਟਰੀ ਹੈ ਜੀ, ਪੱਗ, ਪਿੰਨ, ਬਾਜ ਔਰ 50 ਨਾਲ ਮੈਚਿੰਗ ਕਰਕੇ।
Thank you.
ਭਾਜੀ, ਤੁਹਾਡੇ ਬੇਟੇ ਦੀ ਪੱਗ ਜੀ ਰੈਡੀ ਹੈ ਜੀ।
ਹਾਂ, ਆਹ ਲੈ ਤੇਰਾ ਗਿਫਟ।
ਆਹ ਤੁਹਾਡਾ ਗਿਫਟ ਜੀ।
Welcome to India. ਪੁੱਤਰ, ਤੂੰ ਇੱਥੇ ਕਿਵੇਂ?
ਤੁਸੀਂ ਦੱਸੋ, ਤੁਸੀਂ ਕਿਵੇਂ ਇੱਥੇ?
ਪੁੱਤਰ, ਮੈਂ ਤਾਂ ਪਿਛਲੇ 2 ਸਾਲਾਂ ਤੋਂ The Punjabi Store ਤੋਂ ਪੱਗਾਂ ਖਰੀਦ ਰਿਹਾ।
ਪਾਪਾ, ਮੈਂ ਵੀ ਇਹੀ ਸੋਚ ਰਿਹਾ ਸੀ ਵੀ ਮੈਂ ਫਾਦਰਸ ਡੇ ਤੇ ਇੰਡੀਆ ਜਾ ਰਿਹਾ ਵਾਂ, ਬਟ ਮੈਂ ਤੁਹਾਨੂੰ ਗਿਫਟ ਕੀ ਕਰਾਂ?
ਬਸ ਮੈਨੂੰ ਵੀ ਇਹੀ ਸੀਗਾ ਵੀ ਪੁੱਤ ਮੇਰਾ ਆ ਰਿਹਾ ਕੈਨੇਡਾ ਤੋਂ, ਤਾਂ welcome gift ਕੀ ਕਰਾਂ? ਬਸ ਮੇਰੇ ਮਨ ਚ ਆਇਆ ਪੱਗ ਲੈ ਲਵਾਂ। ਪਤਾ ਮੇਨ ਗੱਲ ਇਹਨਾਂ ਦੀ ਕੀ ਹੈ?
ਹਾਂਜੀ।
ਇਹਨਾਂ ਦੀ ਮੇਨ ਗੱਲ ਹੈ ਕਿ ਕਲਰ ਦੀ ਗਾਰੰਟੀ ਹੈ।
ਤੇ ਨਾਲ ਮੈਨੂੰ 50 ਬਾਜ ਪਿੰਨਾਂ ਫ੍ਰੀ ਦਿੱਤੀਆਂ ਵਾ, ਗਿਫਟ ਦਿੱਤਾ।
ਇਹੀ ਤਾਂ ਇਹਨਾਂ ਦੀ ਖਾਸੀਅਤ ਆ।